ਜੈਨ ਡੋਰੀ ਪੈਣ ਵਾਲੀ ਆ ਬਾਈ, ਜੈਨ ਡੋਰੀ। ਹੁਣ ਦੇਖਿਓ ਧਾਰ, ਦੇਖੋ ਜੀ ਚੱਲਦਾ ਪਾਣੀ। ਪੱਚੀ ਦੀ ਮੋਟਰ ਜਿੰਨਾ ਸਿੱਟ ਰਿਹਾ, ਪੱਚੀ ਦੀ ਜਿੰਨਾ, ਦੋ ਵੀਲਾਂ ਵਾਲਾ ਇੰਜਣ ਪੱਚੀ ਦੀ ਮੋਟਰ ਜਿੰਨਾ ਪਾਣੀ ਮਾਰ ਰਿਹਾ ਹੈ। ਤਸਵੀਰਾਂ ਦੇਖ ਲਓ ਪੰਜਾਬ ਦੀ ਧਰਤੀ ਤੇ। ਇਹਦੇ ਨਾਲ ਇਹ ਝੋਨਾ ਜਿਹੜਾ ਪਾਲਣਗੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪੰਜਾਬ ਦੀ ਉਸ ਧਰਤੀ ਤੇ ਖੜੇ ਹਾਂ ਜਿੱਥੇ ਤੁਹਾਨੂੰ ਸਾਰੇ ਪਾਸੇ ਇੰਜਣ ਚੱਲਦੇ ਮਿਲਣਗੇ। ਦੋ ਦੋ ਵੀਲਾਂ ਵਾਲਾ ਇੰਜਣ, ਫੀਟਰ ਇੰਜਣ, ਜਿਵੇਂ ਆਪਾਂ ਸੰਗਰੂਰ ਜ਼ਿਲ੍ਹੇ 'ਚ ਜਾਂ ਇੱਧਰ ਹੋਰ ਦੇਖਦੇ ਹਾਂ, ਉੱਥੇ ਤਾਂ ਬਿਲਕੁਲ ਨਹੀਂ, ਲਗਭਗ ਵੀਹ ਸਾਲ ਹੋ ਗਏ, ਪਰ ਇੱਥੇ ਅੱਜ ਵੀ ਦੋ ਵੀਲੇ ਤੇ ਫੀਟਰ ਪਾਣੀ ਕੱਢ ਰਹੇ ਨੇ। ਜਿਵੇਂ ਸੰਗਰੂਰ ਜ਼ਿਲ੍ਹੇ 'ਚ ਪੱਚੀ ਪਾਵਰ ਦੀ ਮੋਟਰ ਕੱਢਦੀ ਹੈ, ਉਰੇ ਫੀਟਰ ਕਾਇ ਪਾਵਰ ਦਾ ਜੀ ਇਹ?
ਇਹ ਦਸ
ਦਸ ਅੱਠ ਦਸ ਪਾਵਰ ਦੇ ਫੀਟਰ ਇੰਜਣ ਨੇ ਜਿਹੜੇ ਉਹ ਚੱਲ ਰਹੇ ਨੇ। ਪੰਜ ਦਾ ਪੱਖਾ ਹੈ। ਇੱਥੇ ਕਿੰਨੇ ਪਿੰਡਾਂ ਚ ਆਲੇ ਦੁਆਲੇ ਇੰਜਣ ਚੱਲਦੇ ਨੇ। ਬਾਈ ਹੈਂਡਲ ਵੀ ਨਾਲੇ ਚੱਕੀ ਖੜੇ ਮਾਰਨ ਨੂੰ ਇੰਜਣ ਦੇ। ਦੇਖਦੇ ਆ ਕਿੰਨਾ ਕੁ ਪਾਣੀ ਮਾਰਦਾ ਹੈ। ਕਿੰਨਾ ਚਿਰ ਹੋ ਗਿਆ ਚਲਾਇਆਂ ਨੂੰ ਆਪਾਂ ਨੂੰ, ਸੰਗਰੂਰ ਵਾਲਿਆਂ ਨੂੰ ਜਾਂ ਪਟਿਆਲੇ ਵਾਲਿਆਂ ਨੂੰ। ਦੇਖੋ ਭਲਾ ਚਲਾਤਾ ਫੀਟਰ ਇੰਜਣ। ਲਓ ਜੀ, ਲੈ ਕਾਇ ਦਾ ਪੰਜ ਇੰਚ ਦਾ ਪਾਈਪ ਹੈ, ਪੌਣੇ ਲੀਟਰ ਚ ਦੋ ਕਿੱਲੇ ਡੱਕ ਦਿੰਦਾ ਲੱਗੇ ਹੋਏ ਜੀਰੀ ਦੇ, ਢਾਈ ਕਿੱਲੇ। ਦੇਖੋ ਜੀ, ਦੇਖ ਸਕਦੇ ਹੋ ਜੀ ਤਸਵੀਰਾਂ। ਫੀਟਰ ਇੰਜਣ, ਦੋ ਵੀਲਾਂ ਵਾਲੇ ਇੰਜਣ ਤੁਹਾਨੂੰ ਹੋਰ ਵੀ ਦਿਖਾਵਾਂਗੇ ਚੱਲਦੇ। ਇਹ ਚੱਲ ਰਿਹਾ ਹੈ। ਚਲੋ ਜੀ ਚਲੋ, ਦੱਬਤੀ ਦੇਖ ਸਕਦੇ ਹੋ ਜੀ ਗੱਲਾਂ ਬਾਤਾਂ। ਕਿਹੜਾ ਪਿੰਡ ਹੈ ਜੀ ਇਹ ਆਪਣਾ? ਦਾਨਾ ਨਰਮਾਣਾ। ਤੇ ਜਾਂਦੇ ਹੁਣ ਅਸੀਂ ਖੇਤ ਨੂੰ ਇੰਜਣ ਤੇ। ਆਹ ਪਿਆ ਦੋ ਬਿੱਲਾ, ਦੇਖੋ ਜੀ ਹੋ ਗਏ ਸ਼ੁਰੂ। ਸਾਰੇ ਪਿੰਡ 'ਚ ਦੋ ਬਿੱਲੇ ਨੇ ਉਰੇ। ਆਹ ਦੇਖੋ, ਇਹਨਾਂ ਦੇ ਨਾਲੇ ਝੋਨਾ ਲੱਗੂਗਾ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ। ਇੱਧਰ ਲੱਗ ਰਿਹਾ ਜੀ, ਪਿਆ ਜੀ ਦੋ ਬਿੱਲਾ। ਆਦੇ ਕੱਪੜਾ ਬੰਨਿਆ, ਆਪਾਂ ਵੀ ਅੱਗੇ ਹੀ ਬੰਨਦੇ ਹੁੰਦੇ ਸੀ, ਪੱਲੀ ਬੰਨੀ ਪਈ ਆ ਉੱਤੇ। ਇੱਧਰ ਵੀ ਤਿਆਰੀ ਹੈ। ਇੱਥੇ ਦੇਖੋ, ਨਾਲੇ ਪੱਠੇ ਕੁਤਰਦੇ ਨੇ, ਨਾਲੇ ਇੰਜਣ ਉਤਰਿਆ ਹੋਇਆ ਜੀ। ਦੇਖੋ ਤਸਵੀਰਾਂ ਇਸ ਤਰ੍ਹਾਂ ਦੇ ਨਾਲ ਆ ਜਿਹੜਾ ਉਰੇ ਝੋਨਾ ਲੱਗਦਾ ਇੰਜਣਾਂ ਦੇ ਨਾਲ। ਇੱਧਰ ਨਲਕਾ ਹੈ, ਆਹ ਨਲਕਾ ਚੱਲ ਰਿਹਾ ਜੀ, ਪਾਣੀ ਦਿਖ ਰਿਹਾ ਹੈ। ਇੱਥੇ ਤਾਂ ਕੋਈ ਮੋਟਰ ਨਹੀਂ। ਆਹ ਦੇਖੋ ਮੂਰੇ ਖੇਲ ਚ ਪਾਣੀ ਆ, ਇੱਧਰ ਨਲਕਾ ਚੱਲ ਰਿਹਾ ਹੈ, ਇੱਧਰ ਆ ਦੋ ਬਿੱਲੇ, ਇੱਕ ਆਹ ਪਿਆ, ਇੱਕ ਉਹ ਗਾਹਾਂ ਪਿਆ।
ਚਵੱਚਾ ਬਣਾਤਾ ਜੀ। ਆ ਚੱਲ ਇੱਕ ਉਹ ਅੱਗੇ ਪਿਆ ਜੀ, ਉਹ ਇੱਕ ਹੋ ਗਾਹਾਂ ਪਿਆ। ਜਾਣੀ ਕਿ ਦੋਸਤੋ, ਆਪਣੇ ਸਾਹਮਣੇ ਕਿਸਾਨ ਭਰਾ ਵੀ ਪਹੁੰਚ ਚੁੱਕੇ ਨੇ। ਪਿੰਡ ਦਾਨਾ ਨਰਮਾਣਾ, ਦਾਨਾ ਨਰਮਾਣਾ ਪਿੰਡ ਦੇ ਵਿੱਚ ਖੜਿਆਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨਾ ਕੁ ਤੇਲ ਖਾਂਦੇ ਨੇ ਇੰਜਣ ਇਹ, ਕਿਵੇਂ?
ਤੇ ਲੀਟਰ ਪੌਣਾ ਕੁ ਲੀਟਰ ਹੀ ਖਾਂਦੇ ਜੀ ਘੰਟੇ ਦਾ।
ਘੰਟੇ ਦਾ ਪੌਣਾ ਕੁ ਲੀਟਰ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਵਾਹਣ ਰਮਾਉਂਦੇ ਨੇ?
ਦੋ ਢਾਈ ਕਿੱਲੇ।
ਦੋ ਢਾਈ ਕਿੱਲੇ।
ਹਾਂਜੀ, ਪਾਣੀ ਬਹੁਤ ਆ ਨਾ ਜੀ ਸਾਡੇ।
ਅੱਛਾ, ਪਾਣੀ ਜ਼ਿਆਦੇ ਹੈ।
ਹਾਂਜੀ।
ਕਾਇ ਪਾਵਰ ਦਾ ਇੰਜਣ ਹੈ ਇਹ?
ਇਹ ਦਸ ਦਾ ਹੋਊਗਾ ਮੈਨੂੰ ਲੱਗਦਾ ਜੀ।
ਦਸ ਦਾ ਇੰਜਣ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਪੱਖਾ ਉੱਤੇ ਹੀ ਧਰਿਆ ਪਿਆ?
ਉੱਤੇ ਹੀ ਉੱਤੇ।
ਆਹ ਦੇਖ ਸਕਦੇ ਹੋ ਵੀ ਪੱਖਾ ਉੱਪਰ ਹੀ ਹੈ।
ਹਾਂਜੀ ਹਾਂਜੀ। ਤੇ ਪਾਣੀ ਤਾਂ ਇੱਥੋਂ ਛੇ ਸੱਤ ਪੰਜ ਛੇ ਫੁੱਟ ਤੇ ਹੀ ਹੈ ਸਿਰਫ।
ਕਿੰਨਾ ਕੁ ਡੂੰਘਾ ਗਾ ਪਾਣੀ ਇੱਥੋਂ?
ਅੱਛਾ, ਪੰਜ ਫੁੱਟ ਤੇ ਹੀ ਹੈ ਚੋਆ।
ਪੰਜ ਛੇ ਫੁੱਟ।
ਹਾਂਜੀ।
ਅੱਛਾ, ਇਹ ਤਾਂ ਫਿਰ ਤੁਸੀਂ ਐਂ ਪੱਟ ਕੇ ਨਿਕਲਿਆ ਆਉਂਦਾ ਹੋਊਗਾ ਜੇ ਕਹਿ ਦਈਏ।
ਹਾਂਜੀ, ਇਹ ਨਾ ਪੰਜ ਛੇ ਬੋਰ ਕਰਕੇ ਉਹ ਜੋੜੇ ਹੁੰਦੇ ਜਿਵੇਂ ਆਪਸ ਵਿੱਚ।
ਠੀਕ ਹੈ।
ਛੇ ਬੋਰ ਜੋੜੇ ਵੇ ਆ ਜੀ।
ਕਿੰਨਾ ਡੂੰਘਾ ਬੋਰ ਇਹ?
ਪੈਂਤੀ ਚਾਲੀ ਫੁੱਟ ਤੇ ਬਸ।
ਪੱਤਣ ਤੇ ਜਾਨੀ ਕਿ ਲਾਇਆ ਹੋਇਆ ਹੈ ਜੇ ਕਿ।
ਹਾਂਜੀ ਹਾਂਜੀ ਹਾਂਜੀ।
ਨਹੀਂ ਟੁੱਟਦੀ ਇੱਥੇ।
ਅੱਛਾ, ਪਾਂਡੋ ਨਹੀਂ ਟੁੱਟਦੀ।
ਹਾਂਜੀ।
ਫਿਲਟਰ ਪੈ ਗਏ, ਫਿਲਟਰ ਦੇ ਰੇਤੇ ਵਿੱਚ ਦੀ ਪਾਣੀ ਆ, ਜਿਵੇਂ ਫਿਲਟਰ ਖਿੱਚ ਕੇ ਉਹ ਪੰਜ ਛੇ ਜ- ਬੋਰ ਜੋ ਪਾਂਡੋ
ਹਾਂਜੀ ਹਾਂਜੀ, ਉਵੇਂ ਚੱਲਦਾ।
ਹਾਂਜੀ, ਹਾਂ ਠੀਕ ਹੈ।
ਭੰਨ ਕੇ ਕੈਵਿਟੀ ਬਣਾਉਣੇ ਨਾ, ਉਵੇਂ ਨਹੀਂ ਬਣਦੀ। ਇਹ ਫਿਲਟਰ ਪੈਂਦੇ ਆ ਪੈਂਤੀ ਤੋਂ ਚਾਲੀ ਫੁੱਟ ਦੇ ਕਰੀਬ।
ਅੱਛਾ,
ਉਹ ਫਿਰ ਤਿੰਨ ਜਾਂ ਚਾਰ ਫਿਲਟਰ ਜਾਂ ਕੋਈ ਪੰਜ ਜੋੜ ਲੈਂਦਾ, ਫਿਰ ਉਹਨਾਂ ਦਾ ਚਾਰਾਂ ਪੰਜਾਂ ਦਾ ਜੋੜ ਕੇ ਪੰਜ ਇੰਚੀ ਚਾਰ ਇੰਚੀ ਪਾਣੀ ਵਧੀਆ ਬਣਦਾ।
ਫਿਰ ਚਲ ਕਾਇ ਦਾ ਪੰਜ ਇੰਚ ਦਾ ਪਾਈਪ ਹੈ,
ਪੰਜ ਦਾ ਜੀ।
ਪੰਜ ਇੰਚੀ ਦਾ ਪਾਈਪ ਹੈ।
ਚਲਾ ਕੇ ਲਾ ਫਿਰ।
ਦੇਖ ਸਕਦੇ ਹੋ ਤਸਵੀਰਾਂ, ਲਵੇਟਿਆਂ ਨਾਲ ਪਾਣੀ ਆ ਰਿਹਾ ਪੰਜ ਇੰਚ ਦਾ, ਪੂਰਾ ਲਵੇਟਾ ਮਾਰ ਕੇ ਪਾਣੀ ਹੈ ਜਿਹੜਾ ਪੰਜ ਇੰਚ ਦਾ ਉਹ ਦੇਖ ਸਕਦੇ ਹੋ ਆ ਰਿਹਾ ਹੈਗਾ।
ਨਹੀਂ ਮਾਰਦਾ।
ਪਾਣੀ ਦੇਖੋ ਤੁਸੀਂ, ਪੌਣੇ ਲੀਟਰ ਚ ਦੋ ਕਿੱਲੇ ਡੱਕ ਦਿੰਦਾ ਲੱਗੇ ਹੋਏ ਜੀਰੀ ਦੇ, ਢਾਈ ਕਿੱਲੇ। ਦੇਖੋ ਜੀ, ਯਾਨੀ ਕਿ ਇੰਨਾ ਪਾਣੀ ਦਾ ਪ੍ਰੈਸ਼ਰ ਹੈ। ਤੇਲ ਕਿੰਨਾ ਕੁ ਖਾ ਜਾਂਦਾ ਘੰਟੇ 'ਚ ਜੀ?
ਬਸ ਲੀਟਰ ਤੋਂ ਥੱਲੇ ਥੱਲੇ ਖਾਂਦਾ
ਲੀਟਰ ਤੋਂ ਥੱਲੇ ਤੇਲ ਖਾਂਦਾ ਇੱਕ ਘੰਟੇ 'ਚ, ਲੀਟਰ ਤੋਂ ਪੌਣਾ ਕੁ ਲੀਟਰ ਖਾਂਦਾ ਉਹ, ਪੌਣਾ ਲੀਟਰ ਤੇਲ ਖਾਂਦਾ ਇੱਕ ਘੰਟੇ 'ਚ।
ਬਸ ਬਸ।
ਕਿੰਨਾ ਵਾਹਣ ਰਮਾ ਦਿੰਦਾ ਹੈ?
ਇਹ ਤਾਂ ਜੀ ਲੱਗੇ ਝੋਨੇ ਤਾਂ ਢਾਈ ਤਿੰਨ ਕਿੱਲੇ, ਦੋ ਢਾਈ ਕਿੱਲੇ ਤੇ ਤਿੰਨ ਕਿੱਲੇ।
ਲੱਗੇ ਝੋਨੇ 'ਚ ਦੋ ਤੋਂ ਢਾਈ ਕਿੱਲੇ ਰਮਾ ਦਿੰਦੇ ਨੇ, ਯਾਨੀ ਕਿ ਜੇ ਕਹਿ ਦਈਏ ਸੱਠ ਰੁਪਈਆਂ ਨਾਲ ਪੌਣਾ ਲੀਟਰ ਸੱਠ ਕੁ ਰੁਪਈਆਂ ਦਾ ਬਣਦਾ ਉਹ ਡੀਜ਼ਲ। ਐ ਲਾ। ਬਾਕੀ ਗੱਲਬਾਤ ਵੀ ਕਰਾਂਗੇ ਕਿਸਾਨ ਭਰਾਵਾਂ ਨਾਲ, ਤੁਹਾਨੂੰ ਇੰਜਣ ਚੱਲਦੇ ਵੀ ਦਿਖਾਉਣੇ ਆਂਗੇ। ਆਹ ਦੇ ਆਪਾਂ ਵੀ ਆ ਘਮਾਤੀ ਆ, ਦੇਖੋ, ਆਹ ਦੇਖੋ, ਆ ਇਸ ਤਰ੍ਹਾਂ ਪਾਣੀ ਦੇਖੋ ਜੀ, ਪਾਣੀ ਦੇਖੋ ਦੋ ਬਿੱਲਾਂ ਵਾਲੇ ਦਾ ਤੁਸੀਂ ਹੈਂ ਲਿਓ ਕਮਾਲ। ਤੇ ਦੇਖ ਸਕਦੇ ਹੋ ਜੀ, ਇਹਦੇ ਵਿੱਚ ਬਹਿ ਕੇ ਚੱਲਾਂਗੇ। ਖੜਾ ਲਓ ਜੀ, ਆ ਜਾ ਵੀ, ਅਸੀਂ ਤਾਂ ਇਹ 'ਚ ਬੈਠਾਂਗੇ, ਅਸੀਂ ਨਹੀਂ ਬਹਿੰਦੇ ਚ।
ਪੂਰੇ ਹੋ ਜਾਣਾ
ਚਲੋ ਜੀ ਚਲੋ, ਦੱਬਤੀ ਦੇਖ ਸਕਦੇ ਹੋ ਜੀ ਗੱਲਾਂ ਬਾਤਾਂ। ਕਿਹੜਾ ਪਿੰਡ ਹੈ ਜੀ ਇਹ ਆਪਣਾ?
ਤਾਂ ਨਰਮਾ
ਦਾਨਾ ਨਰਮਾਣਾ। ਖੇਤ ਨੂੰ ਇੰਜਣ ਤੇ ਆਹ ਪਿਆ ਦੋ ਬਿੱਲਾ, ਦੇਖੋ ਜੀ ਹੋ ਗਏ ਸ਼ੁਰੂ।
ਇੰਜਣ ਬਹੁਤ
ਸਾਰੇ ਪਿੰਡ 'ਚ ਦੋ ਬਿੱਲੇ ਨੇ ਉਰੇ। ਆਹ ਦੇਖੋ, ਇਹਨਾਂ ਦੇ ਨਾਲੇ ਝੋਨਾ ਲੱਗੂਗਾ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ।
ਆਵੇ ਇੱਕ
ਇੱਧਰ ਲੱਗ ਰਿਹਾ ਜੀ, ਪਿਆ ਜੀ ਦੋ ਬਿੱਲਾ। ਆਦੇ ਕੱਪੜਾ ਬੰਨਿਆ, ਆਪਾਂ ਵੀ ਅੱਗੇ ਹੀ ਬੰਨਦੇ ਹੁੰਦੇ ਸੀ, ਪੱਲੀ ਬੰਨੀ ਪਈ ਆ ਉੱਤੇ। ਇੱਧਰ ਵੀ ਤਿਆਰੀ ਹੈ ਝੋਨੇ ਦੀ, ਬਸ ਹਫ਼ਤੇ ਕੁ ਨੂੰ ਪੰਜ ਦਿਨਾਂ ਨੂੰ ਵਿੱਚ ਲੱਗ ਵੀ ਰਿਹਾ, ਉਹ ਸਾਹਮਣੇ ਲੱਗ ਵੀ ਰਿਹਾ। ਇੰਜਣ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਜਗ੍ਹਾ ਜਗ੍ਹਾ ਇੰਜਣ ਪਏ ਨੇ, ਜਿਵੇਂ ਅੱਗੇ ਹੁੰਦੇ ਸੀ ਆਪਣੇ। ਤੇ ਇੱਕ ਉਹ ਅੱਗੇ ਪਿਆ ਜੀ, ਉਹ ਪਿਆਗਾ, ਨਿਗਾਹ ਮਾਰੋ।
ਨਾਲੇ ਪੱਠੇ ਕੁਤਰਦੇ ਆ, ਨਾਲੇ ਪੱਠੇ
ਪੱਖੇ ਦੇਖੋ, ਨਾਲੇ ਪੱਠੇ ਕੁਤਰਦੇ ਨੇ, ਨਾਲੇ ਇੰਜਣ ਉੱਤੇ ਹੋਇਆ ਜੀ। ਦੇਖ ਲਓ ਤਸਵੀਰਾਂ ਇਸ ਤਰ੍ਹਾਂ ਦੇ ਨਾਲ ਆ ਜਿਹੜਾ ਉਰੇ ਝੋਨਾ ਲੱਗਦਾ ਇੰਜਣਾਂ ਦੇ ਨਾਲ, ਇੰਜਣਾਂ ਦੇ ਨਾਲ ਕੰਮ ਹੁੰਦਾ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਤੁਹਾਨੂੰ ਐਨ ਦਿਖਾਵਾਂਗੇ ਪੂਰਾ ਗੱਲਬਾਤ ਪੰਜਾਬ ਦੀ। ਪੰਜਾਬ ਚਾਹੇ ਇਹ ਆ ਪਿਆ ਜੀ ਇੰਜਣ,
ਆਵੇ ਨਲਕਾ ਇੱਧਰ।
ਇੱਧਰ ਨਲਕਾ ਹੈ, ਆਹ ਨਲਕਾ ਚੱਲ ਰਿਹਾ ਜੀ, ਪਾਣੀ ਦਿਖ ਰਿਹਾ ਇੱਥੇ ਤਾਂ ਕੋਈ ਮੋਟਰ ਨਹੀਂ। ਆਹ ਦੇਖੋ ਮੂਹਰੇ ਖੇਲ ਚ ਪਾਣੀ ਆ, ਇੱਧਰ ਨਲਕਾ ਚੱਲ ਰਿਹਾ, ਇੱਧਰ ਆ ਦੋ ਬਿੱਲੇ, ਇੱਕ ਆਹ ਪਿਆ, ਇੱਕ ਉਹ ਗਾਹਾਂ ਪਿਆ, ਚਵੱਚਾ ਬਣਾਤਾ ਜੀ। ਆ ਚੱਲ ਰਿਹਾ, ਇੱਕ ਉਹ ਅੱਗੇ ਪਿਆ ਜੀ, ਉਹ ਇੱਕ ਹੋ ਗਾਹਾਂ ਪਿਆ। ਜਾਣੀ ਕਿ ਤੁਹਾਨੂੰ ਹੋਰ ਵੀ ਅੱਗੇ ਦਿਖਾਵਾਂਗੇ ਇਸੇ ਤਰ੍ਹਾਂ। ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਕਮੈਂਟ ਵੀ ਕਰਿਓ ਤੇ ਗੱਲਬਾਤ ਖੇਤੀ ਨਾਲ ਜੁੜੇ ਹੋਏ ਤੁਹਾਨੂੰ ਦਿਖਾਉਣੇ ਆ ਪੂਰੇ।
ਫਰੀਦਕੋਟ ਜ਼ਿਲ੍ਹੇ।
ਫਰੀਦਕੋਟ ਜ਼ਿਲ੍ਹੇ ਦੀਆਂ ਖਬਰਾਂ ਨੇ ਇਹ, ਫਰੀਦਕੋਟ ਜ਼ਿਲ੍ਹੇ ਦਾ। ਉਹ ਚੱਲ ਰਿਹਾ ਜੀ ਦੋ ਬਿੱਲਾ, ਚੱਲਦੇ ਹੀ ਦਿਖਾ ਦਿੰਦੇ ਆ ਤੁਹਾਨੂੰ ਅੱਗੇ। ਦੀਂਦੀ ਆ ਧਾਰ ਜੀ, ਦੀਂਦੀ ਆ ਧਾਰ ਸਿੱਧੀ ਦੋ ਬਿੱਲੇ ਦੀ। ਆਹ ਦੇਖੋ, ਨਾਲੇ ਪਾਣੀ ਦੇਖੋ, ਆ ਚੱਲੇ ਰਿਹਾ। ਖੜਾਓ ਜੀ ਇੱਥੇ ਮਾੜਾ ਜਿਹਾ ਆਪਣੀ ਗੱਡੀ ਨੂੰ। ਆਹ ਚੱਲ ਰਿਹਾ ਜੀ, ਆਉਂਦਾ ਨਜ਼ਾਰਾ ਜਿਵੇਂ ਖੁੱਲੇ ਟੋਏ 'ਚ ਪਾਣੀ ਅੱਗੇ ਡਿੱਗਦਾ ਸੀ, ਅੱਗੇ ਜਿਵੇਂ ਖੁੱਲੇ ਟੋਏ 'ਚ ਪਾਣੀ ਡਿੱਗਦਾ ਸੀ, ਉਸੇ ਤਰ੍ਹਾਂ ਹੀ ਗੱਲਬਾਤਾਂ ਨੇ। ਆਹ ਚੱਲ ਰਿਹਾ ਜੀ, ਦੇਖੋ ਨਹਾਉਂਦੇ ਸੀ ਜਦੋਂ ਮੂਹਰੇ ਛਾਲਾਂ ਮਾਰ ਮਾਰ। ਆਹ ਦੇਖੋ ਤਸਵੀਰਾਂ ਜਿਹੜੀਆਂ ਸਿਰਾ ਤਸਵੀਰਾਂ ਨੇਗੀਆਂ। ਆਹ ਦੇਖੋ ਜੀ, ਇੱਧਰ ਝੋਨਾ ਲਾਤਾ, ਇਹਨੂੰ ਪਾਣੀ ਇਹ ਦੋ ਵੀਲਾਂ ਵਾਲਾ ਇੰਜਣ ਹੀ ਪਾਲੂਗਾ, ਕਿੱਥੇ ਤੱਕ ਵੀ ਨਿਗਾਹ ਜਾਂਦੀ ਹੈਗੀ।
ਚੰਗੀ ਤਰ੍ਹਾਂ ਨਿਗਾਹ ਮਾਰ ਲਓ ਕਈ ਵਾਰੀ ਫਿਰ। ਆਹ ਚੱਲ ਰਹੀ ਹੈ ਜੀ ਸਾਡੀ ਉਹ ਪਾਣੀ ਜਦੋਂ ਚੱਲਦਾ ਵਿੱਚ ਦੀ, ਹੈਂ ਸਮਝ ਗਏ ਕੀ ਕਹਿੰਦੇ ਇਹਨੂੰ? ਅਸੀਂ ਤਾਂ ਭੁੱਲੇ ਗਏ। ਹੈਂ ਜੀ, ਮੈਂ ਕਿਹਾ ਕੀ ਕਹਿੰਦੇ ਇਹਨੂੰ ਆਪਾਂ? ਵਾਪਸੀ। ਅਸੀਂ ਵੀ ਭੁੱਲ ਗਏ, ਬਾਈ ਵੀ ਨਹੀਂ ਦੱਸ ਰਿਹਾ।
ਵਾਪਸੀ ਵਾਪਸੀ।
ਵਾਪਸੀ, ਹਾਂ ਆ ਇੰਜਣ ਵਿੱਚ ਦੀ ਆ ਵਾਪਸੀ ਇਹ ਕਹਿੰਦੇ ਨੇ, ਭੁੱਲ ਗਏ ਹੁਣ ਬਹੁਤ ਸਾਲ ਹੋ ਗਏ ਕਿ ਨਾ।
ਹਾਂਜੀ ਹਾਂਜੀ, ਪਾਣੀ ਆਉਂਦਾ, ਇੰਜਣ ਗਰਮ ਹੋਣ ਤੋਂ ਜੀ, ਗਰਮ ਨਹੀਂ ਹੁੰਦਾ।
ਆ ਚੱਲ ਰਿਹਾਗਾ, ਦੇਖੋ ਠੁੱਕ ਦੋ ਵੀਲਾਂ ਵਾਲੇ ਇੰਜਣ ਦੀ, ਆਪਾਂ ਕਹਿੰਦੇ ਆ ਕਾਲੇ ਤੇਲ ਵਾਲਾ ਇੰਜਣ ਕਹਿੰਦੇ ਨੇ ਨਾਲੇ। ਆਹ ਚੱਲ ਰਿਹਾ,
ਹਾਂਜੀ, ਪੱਕਾ ਜੀ।
ਆਹ ਪੱਖਾ ਚੱਲ ਰਿਹਾ। ਆਹ ਦੇਖੋ ਇੱਧਰ ਤਸਵੀਰਾਂ ਇਸ ਤਰ੍ਹਾਂ ਦੇ ਨਾਲ। ਇਹ ਕਿੰਨਾ ਕੁ ਤੇਲ ਖਾ ਜਾਂਦਾ ਹੈ?
ਇਹ ਜੀ ਅੱਠ ਸੌ ਗ੍ਰਾਮ ਘੰਟੇ ਦਾ ਖਾਂਦਾ ਜੀ, ਅੱਠ ਸੌ ਐਮ ਐਲ ਜੀ
ਅੱਠ ਸੌ ਐਮ ਐਲ ਇੱਕ ਘੰਟੇ 'ਚ।
ਘੰਟੇ ਜੀ। ਹਾਂ ਹਾਂ
ਅੱਛਾ, ਕਿੰਨਾ ਵਾਹਣ ਰਮਾਨ ਦਾ ਘੰਟੇ 'ਚ?
ਇਹ ਘੰਟੇ 'ਚ ਇਹ ਜਾਣੀ ਕਿ ਜਿਵੇਂ ਐ ਲੱਗਿਆ ਵਾ ਨਾ ਜੀ, ਫੇਰਦਾ ਝੋਨਾ ਤਾਂ ਦੋ ਘੰਟੇ ਕਿੱਲਾ ਫੇਰ ਦਿੰਦਾ, ਤੇ ਜੇ ਆਪਾਂ ਸੁੱਕਾ ਵੀ ਲਾਉਣ ਲੱਗੇ ਝੋਨਾ, ਸੁੱਕਾ ਵਾਹਿਆ ਵਾਹਣ ਬੀਜਣਾ, ਫਿਰ ਇਹ ਪੰਜ ਘੰਟੇ ਕਿੱਲਾ ਵੀ ਲਾ ਦਿੰਦਾ,
ਯਾਨੀ ਕਿ ਚਾਰ ਲੀਟਰ ਵਾਹਣ ਨਾਲ ਸੁੱਕਾ ਵਾਹਣ ਫੁੱਲ ਕਰ ਦਿੰਦਾ ਹੈ।
ਫੁੱਲ ਕਰ ਦਿੰਦਾ।
ਠੀਕ ਹੈ ਜੀ, ਦੇਖ ਸਕਦੇ ਹੋ ਤਸਵੀਰਾਂ ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਚੱਲ ਰਿਹਾ ਜੀ ਕੰਮ। ਆਪਾਂ ਕਹਿੰਦੇ ਆ ਜੀ ਇੰਨੇ ਡੂੰਘੇ ਪਾਣੀ ਹੋ ਗਏ, ਪਰ ਇਹ ਏਰੀਏ ਦੇ ਵਿੱਚ ਲਾ ਲਓ ਵੀ ਪਾਣੀ ਆਹ ਲਾ ਲਓ।
ਕਮੈਂਟਾਂ 'ਚ ਦੱਸੋ ਕਿਹਦੇ ਕਿਹਦੇ ਗੱਲ ਯਾਦ ਆ, ਟੋਆ ਵੀ ਆਪਣੇ ਦਾ
ਬਾਕੀ ਆਰਾਮ ਰਮਈ ਵਾਲੀ ਗੱਲ ਹੈ ਜਿਹੜੀ ਉਹ ਬਾਈ ਨੇ ਸਾਰੀ ਦੱਸਤੀ। ਕੀ ਪੁੱਛਣਾ, ਕਿੰਨੇ ਕੁ ਏਰੀਏ 'ਚ ਨੇ ਇੰਜਣ ਇਹ?
ਆ ਵੀਹ ਪੱਚੀ, ਇਹ ਮੰਨ ਲਾ ਵੀਹ ਪੱਚੀ ਤੀਹ ਕਿਲੋਮੀਟਰ ਵਾਰ ਦੇ ਏਰੀਏ ਚ ਦੂਰ ਤੱਕ ਜੀ।
ਅੱਛਾ, ਤੀਹ ਚਾਲੀ ਕਿਲੋਮੀਟਰ ਤੱਕ ਨੇ ਚੱਲ ਰਹੇ ਨੇ।
ਹਾਂਜੀ, ਚੱਲਦੇ ਜੀ। ਹਾਂਜੀ, ਚੱਲ ਰਹੇ।
ਬੈਟਰੀ ਦੀ ਸਰਵਿਸ ਵੀ ਜੇ ਕੋਈ ਲੋੜ ਪੈ ਜੇ।
ਹਾਂਜੀ
ਹਾਂ ਵੇਖੋ, ਜੇ ਮੰਨ ਲਓ ਕੋਈ ਖਰਾਬੀ ਆਉਂਦੀ ਹੈ, ਪੂਰੀ ਸਰਵਿਸ ਹੁੰਦੀ ਹੈ।
ਹਾਂ,
ਮਗਰ ਆਹ ਸਮਾਨ ਪਿਆ, ਮੋਬਾਈਲ ਪਿਆ।
ਅੱਛਾ, ਇੰਜਣ ਦੀ ਇੰਜਣ ਵਾਸਤੇ ਰੱਖਿਆ ਹੋਇਆ ਹੈ।
ਹਾਂਜੀ, ਮੈਂ ਮਕੈਨਿਕ ਹਾਂ ਚਾਰਾਂ ਪਿੰਡਾਂ ਦਾ।
ਅੱਛਾ, ਮਕੈਨਿਕ ਹੋ।
ਹਾਂਜੀ, ਤਿੰਨ ਚਾਰਾਂ ਪਿੰਡਾਂ ਦਾ।
ਕਹਿ ਪਿੰਡਾਂ ਦਾ? ਚਾਰਾਂ ਪਿੰਡਾਂ ਦਾ ਮਕੈਨਿਕ ਹੋ ਤੁਸੀਂ। ਕੀ ਨਾਮ ਆਪਣਾ?
ਹਾਂਜੀ, ਅਵਤਾਰ ਸਿੰਘ ਤਾਰੂ।
ਅਵਤਾਰ ਸਿੰਘ ਤਾਰੂ ਮਕੈਨਿਕ।
ਤਾਰੂ। ਹਾਂਜੀ,
ਦੇਖੋ ਜੀ, ਅੱਗੇ ਇੰਜਣ ਸਮਾਰਨ ਵਾਲੇ ਹੁੰਦੇ ਤੇ ਮਿਸਤਰੀ ਆਪਣੇ, ਹਨਾ।
ਹਰ ਪਿੰਡਾਂ 'ਚ
ਤਿੰਨ ਚਾਰਾਂ ਪਿੰਡਾਂ 'ਚ ਹੈ।
ਇਹ ਬਾਈ ਚਾਰ ਪਿੰਡਾਂ 'ਚ ਇੰਜਣ ਸਮਾਰਦਾ ਬਾਈ ਇਹ।
ਇਹਦਾ ਫਿਰ ਕੰਮ ਬਹੁਤ ਹੋਣਾ ਤੁਹਾਡੇ ਕੋਲ।
ਵਧੀਆ ਵਧੀਆ ਕੰਮ ਪੂਰਾ ਜੀ, ਕੰਮ ਕਰੀਦਾ ਨਿਸ਼ਾਨਾ, ਬੇਈਮਾਨੀ ਨਹੀਂ ਕਰੀਦੀ, ਵਧੀਆ।
ਅੱਛਾ,
ਹਰੇਕ ਬੰਦਾ ਕਹਿੰਦਾ ਬਈ ਆ ਕੇ ਕੰਮ ਕਰ ਜਾ ਸਾਡੇ।
ਨਾ ਆਉਂ ਕਹਿੰਦੇ ਵੀ ਚਾਰ ਪਿੰਡਾਂ 'ਚ ਤਾਂ ਫਿਰ ਮਿਸਤਰੀ ਨੂੰ ਫਿਰ ਟਾਈਮ ਨਹੀਂ ਹੋਣਾ
ਕੰਮ ਕਰ ਜਾ
ਪੂਰਾ
ਜਮੀ।
ਫਿਰ।
ਪੂਰਾ ਫਿੱਟ ਆ।
ਆ ਗੱਡੀ ਨਾਲ ਰੱਖਦੇ ਹੋ,
ਹਾਂ, ਗੱਡੀ ਹੁੰਦੀ ਨਾਲ।
ਅੱਛਾ, ਗੱਡੀ ਇਹਨਾਂ।
ਜਾਣਾ ਸਿਖਾ ਲੈ ਫਿਰ।
ਕੋਈ।